ਵਾਹਿਗੁਰੂ ਜੀ ਕੀ ਫਤਿਹ। ਅੱਜ ਜ਼ੋਨ ਸਠਿਆਲੀ ਪੁਲ, ਜ਼ਿਲ੍ਹਾ ਗੁਰਦਾਸਪੁਰ ਦੀ ਮੀਟਿੰਗ ਗੁਰਦੁਆਰਾ ਨਾਨਕਸਰ ਭਿੱਟੇਵੱਡ ਵਿਖੇ ਹੋਈ, ਜਿਸ ਵਿੱਚ ਕੱਲ੍ਹ ਦੀ ਇੱਕ ਖਬਰ ਚੱਲ ਰਹੀ ਆ ਵੀ ਹਾਈ ਕੋਰਟ ਨੇ ਫੈਸਲਾ ਦਿੱਤਾ ਵੀ ਕਿਸੇ ਵੀ ਤਰੀਕੇ ਨਾਲ ਧੱਕਾ ਕਰਕੇ ਜਾਂ ਹੋਰ ਵੀ ਢੰਗ ਤਰੀਕੇ ਵਰਤ ਕੇ ਤੇ ਕਬਜ਼ਾ ਕੀਤਾ ਜਾਊਗਾ। ਮੈਂ ਹਾਈ ਕੋਰਟ ਨੂੰ ਇਹ ਗੱਲ ਕਹਿਣਾ ਚਾਹੁੰਦਾ ਵੀ ਅਜੇ ਬਹੁਤ ਸਾਰੇ ਲੋਕਾਂ ਨੇ ਪੈਸੇ ਨਹੀਂ ਲਏ, ਬਹੁਤ ਸਾਰੇ ਲੋਕਾਂ ਦੀਆਂ ਤਕਸੀਮਾਂ ਹੋਣ ਵਾਲੀਆਂ, ਕੁਝ ਲੋਕਾਂ ਦੇ ਉਹਨਾਂ ਦੇ ਖਾਤੇ ਵਿੱਚ ਪੈਸੇ ਪੈ ਗਏ ਨੇ ਜਿਹੜੇ ਆਪਣਾ ਇੱਥੋਂ ਸਾਰਾ ਹੀ ਪੈਲੀ ਵੇਚ ਕੇ ਚਲੇ ਗਏ ਨੇ। ਪਰ ਉਹ ਪ੍ਰਸ਼ਾਸਨ ਕੋਲ ਜਦੋਂ ਅਸੀਂ ਜਾਂਦੇ ਹਾਂ ਤੇ ਉਹਦਾ ਕਹਿੰਦੇ ਨੇ ਵੀ ਇਹ ਕੋਰਟ 'ਚ ਜਾਣਾ, ਉਹ ਕਿਸਾਨਾਂ ਨਾਲ ਧੱਕਾ ਹੋਊਗਾ। ਜਿੰਨਾ ਚਿਰ ਇਹੋ ਜਿਹੇ ਫੈਸਲੇ ਉਹਨਾਂ ਨਾਲੋਂ ਪੈਸਿਆਂ ਦੀ ਕਟੌਤੀ ਕਰਕੇ ਬਾਕੀ ਸਾਰਿਆਂ ਨਾਲ ਪਾਏ ਜਾਣ, ਤੇ ਇਸ ਕਰਕੇ ਮੈਂ ਬੇਨਤੀ ਕਰਦਾ ਵੀ ਇਹਨਾਂ ਫੈਸਲਿਆਂ ਵੱਲ ਵੀ ਖਿਆਲ ਰੱਖਿਆ ਜਾਏ। ਬਾਕੀ ਇੱਥੇ ਇਹ ਮਤਾ ਪਾਸ ਕੀਤਾ ਗਿਆ ਵੀ ਜਿੰਨਾ ਚਿਰ ਸਾਡੇ ਮੰਗ ਮਸਲੇ ਅਤੇ 2013 ਦੇ ਐਕਟ ਦੇ ਹਿਸਾਬ ਨਾਲ, ਮਾਰਕੀਟ ਰੇਟ ਦੇ ਹਿਸਾਬ ਨਾਲ ਪੈਸੇ ਨਹੀਂ ਦਿੱਤੇ ਜਾਣਗੇ, ਓਨਾ ਚਿਰ ਕਿਸੇ ਵੀ ਕੀਮਤ ਤੇ ਕਿਸਾਨ ਕਬਜ਼ਾ ਨਹੀਂ ਦੇਣਗੇ, ਭਾਵੇਂ ਪੁਲਿਸ ਕਿੰਨਾ ਵੀ ਤਸ਼ੱਦਦ ਕਰ ਲੇ, ਜੋ ਮਰਜ਼ੀ ਆਪਣੀ ਫੋਰਸ ਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।